ਇੱਕ ਨਾ ਜਦੋਂ ਵੀ ਮੈਂ ਪੇਕੇ ਜਾਣਾ ਹੁੰਦਾ ਨਾ, ਉਦੋਂ ਹੀ ਮੇਰੀ ਸੱਸ ਨੂੰ ਕੋਈ ਨਾ ਕੋਈ ਬਿਮਾਰੀ ਪੈ ਜਾਂਦੀ ਹੈ, ਨਾਲ ਹੀ ਬਿਮਾਰ ਹੋ ਕੇ ਬਹਿ ਜਾਂਦੀ ਹੈ। ਪਰ ਹੁਣ ਇਸ ਵਾਰ ਨਾ ਮੈਂ ਘੱਟੋ ਘੱਟ ਦਸ ਦਿਨ ਲਾ ਕੇ ਆਣੇ ਨੇ ਪੇਕੇ, ਪਈ ਰਵੇ ਬਿਮਾਰ। ਓਹੋ, ਪਹਿਲਾਂ ਆਪਣੇ ਵੀਰ ਨੂੰ ਫੋਨ ਤਾਂ ਕਰ ਲਵਾਂ।
ਓਹੋ, ਭੈਣ ਦਾ ਫੋਨ ਆ ਗਿਆ। ਕੱਲ ਰੱਖੜੀ ਆ ਨਾ, ਹੁਣ ਇਹਨੂੰ ਕਿੱਦਾਂ ਟਾਲਾਂ?
ਹੈਲੋ।
ਹੋਰ ਭੈਣਾ, ਆ ਰਹੀਆਂ ਕੱਲ ਰੱਖੜੀ ਤੇ?
ਹਾਂ ਵੀਰੇ, ਮੈਂ ਤੇ ਪੂਰੀ ਤਿਆਰੀ ਕੀਤੀ ਪਈ ਹੈ, ਪੂਰੇ ਦਸ ਦਿਨ ਲਈ ਆ ਰਹੀ ਹਾਂ ਮੈਂ ਰੱਖੜੀ ਤੇ।
ਪੈ ਗਿਆ ਖਰਚਾ। ਚੱਲ ਠੀਕ ਆ ਭੈਣਾ, ਆ ਜੀ ਕੱਲ। ਓਦਾਂ ਦਾ ਕੋਈ ਗੱਲ ਨਹੀਂ।
ਕੀ ਗੱਲ ਹੋਈ ਵੀਰੇ, ਤੂੰ ਬੜਾ ਢਿੱਲਾ ਜਿਹਾ ਮੂੰਹ ਬਣਾਇਆ ਪਿਆ?
ਉਹ ਨਾ ਨਾ ਮੈਂ ਪੰਡਤ ਕੋ ਪੁੱਛਿਆ ਸੀ ਤੇ ਪੰਡਤ ਜੀ ਕਹਿੰਦੇ ਸੀਗੇ, ਇਸ ਵਾਰੀ ਜਿਹੜੀਆਂ ਭੈਣਾਂ ਆਪਣੇ ਵੀਰ ਦੇ ਰੱਖੜੀ ਬੰਨਣ ਜਾਊਗੀਆਂ ਨਾ, ਉਹਨਾਂ ਦੀ ਸੱਸ ਦੀ ਉਮਰ ਦਸ ਦਸ ਸਾਲ ਵੱਧ ਜਾਣੀ ਆ।
ਹੈਂ? ਓਹੋ।
ਹੋਰ ਭੈਣ, ਫਿਰ ਕੱਲ ਆ ਰਹੀ ਆ ਨਾ?
ਓ ਵੀਰੇ, ਮੈਨੂੰ ਸੱਚ ਯਾਦ ਆਇਆ, ਤੇਰੇ ਨਾ ਭਾਂਜੇ ਦੇ ਪੇਪਰ ਹੈ ਤੇ ਨਾਲੇ ਇਹ ਵੀ ਤਿੰਨ ਚਾਰ ਦਿਨ ਲਈ ਬਾਹਰ ਗਏ ਨੇ, ਤੇ ਮੈਨੂੰ ਨਾ ਇਸ ਵਾਰ ਰੱਖੜੀ ਤੇ ਆਣਾ ਔਖਾ ਹੀ ਲੱਗਦਾ ਪਿਆ, ਇਸ ਕਰਕੇ ਪ੍ਰੋਗਰਾਮ ਮੇਰਾ ਤੇ ਕੈਨਸਲ ਹੈ। ਹੈਂ, ਚੱਲ ਓਕੇ।
ਟਲ ਗਿਆ ਖਰਚਾ।